ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵਿਸਾਖੀ ਦਾ ਮੇਲਾ ਬੜੇ ਹੀ ਧੂਮ-ਧਾਮ ਦੇ ਨਾਲ ਤਲਵੰਡੀ ਸਾਬੋ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਇਸ ਮੇਲੇ ਦੇ ਵਿੱਚ ਅਕਸਰ ਹੀ ਬੱਚੇ, ਬਜ਼ੁਰਗ ਅਤੇ ਹੋਰ ਵੱਡੇ ਵਡੇਰੇ ਸਾਰੇ ਲੋਕ ਆਉਂਦੇ ਨੇ, ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਨੇ ਅਤੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਨੇ। ਅਤੇ ਵਿਸਾਖੀ ਖਾਲਸਾ ਪੰਥ ਦਾ ਸਥਾਪਨਾ ਦਿਵਸ ਹੈ, ਸਿਰਜਣਾ ਦਿਵਸ ਹੈ ਅਤੇ ਇਸ ਦਿਨ ਹੁੰਮ ਹੁਮਾ ਕੇ ਸੰਗਤਾਂ ਪਹੁੰਚਦੀਆਂ ਨੇ। ਪਰ ਬਹੁਤ ਸਾਰੇ ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਜਿਸ ਦੇ ਕਰਕੇ ਸਾਡੇ ਸਮਾਜ ਦਾ ਮਾਹੌਲ ਜੋ ਹੈ ਉਹ ਖਰਾਬ ਹੋ ਜਾਂਦਾ ਹੈ। ਇੱਕ ਇੱਦਾਂ ਦੀ ਹੀ ਘਟਨਾ ਵਿਸਾਖੀ ਦੇ ਇਸ ਮੇਲੇ ਦੇ ਉੱਪਰ ਵਾਪਰੀ, ਜਦੋਂ ਚਾਰ ਪੰਜ ਕੁੜੀਆਂ ਇਕੱਠੀਆਂ ਹੋ ਕੇ ਵਿਸਾਖੀ ਦਾ ਮੇਲਾ ਦੇਖਣ ਦੇ ਲਈ ਆਈਆਂ, ਕਿਉਂਕਿ ਅਕਸਰ ਹੀ ਮਨ ਦੇ ਵਿੱਚ ਚਾਅ ਹੁੰਦਾ ਹੈ ਕਿ ਆਪਾਂ ਮੇਲਾ ਦੇਖ ਕੇ ਆਈਏ। ਅਤੇ ਆਪਣੇ ਕਲਾਸ ਦੇ ਵਿੱਚ ਪੜ੍ਹਨ ਵਾਲੀਆਂ ਕੁੜੀਆਂ ਜੋ ਬਾਰ੍ਹਵੀਂ ਜਮਾਤ ਦੇ ਵਿੱਚ ਪੜ੍ਹਦੀਆਂ ਸੀ, ਉਹ ਸਾਰੀਆਂ ਜਣੀਆਂ ਸਲਾਹ ਕਰ ਲੈਂਦੀਆਂ ਨੇ ਕਿ ਮੇਲਾ ਦੇਖਣ ਚੱਲੀਏ। ਸਭ ਤੋਂ ਪਹਿਲਾਂ ਤਲਵੰਡੀ ਸਾਬੋ ਆ ਜਾਂਦੀਆਂ ਨੇ, ਉੱਥੇ ਗੁਰਦੁਆਰਾ ਸਾਹਿਬ ਜਾਂਦੀਆਂ ਨੇ, ਨਤਮਸਤਕ ਹੋ ਕੇ ਉਸ ਤੋਂ ਬਾਅਦ ਮੇਲੇ ਦੀ ਤੁਸੀਂ ਬਹੁਤ ਸਾਰੀ ਭੀੜ ਹੁੰਦੀ ਹੈ, ਤੁਸੀਂ ਦੇਖਿਆ ਹੀ ਹੋਣਾ ਹੈ, ਅਤੇ ਉਸ ਭੀੜ ਦੇ ਵਿੱਚ ਆ ਜਾਂਦੀਆਂ ਨੇ। ਉੱਥੋਂ ਕੁਝ ਖਾਣ ਪੀਣ ਵਾਲੀਆਂ ਵਸਤੂਆਂ, ਕੁਝ ਖਰੀਦਣ ਵਾਲੀਆਂ ਚੀਜ਼ਾਂ, ਇਹ ਸਭ ਕੁਛ ਮੇਲੇ ਦੇ ਵਿੱਚ ਪਹਿਲਾਂ ਤੋਂ ਹੀ ਲੱਗਿਆ ਹੁੰਦਾ ਹੈ ਅਤੇ ਕੁੜੀਆਂ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ ਕਿ ਆਹ ਚੀਜ਼ਾਂ ਖਰੀਦ ਲਈਏ। ਕੋਈ ਚੂੜੀਆਂ ਖਰੀਦ ਲੈਂਦੀ ਹੈ, ਕੁਛ ਹੋਰ ਪਹਿਨਣ ਵਾਲੇ, ਹੋਰ ਹਾਰ ਸ਼ਿੰਗਾਰ ਵਾਲੀਆਂ ਚੀਜ਼ਾਂ, ਕਿਉਂਕਿ ਹਜੇ ਉਹ ਬਚਪਨੇ ਦੇ ਵਿੱਚ ਹੀ ਸੀ, ਕਿਉਂਕਿ ਬਾਰ੍ਹਵੀਂ ਜਮਾਤ ਦੇ ਵਿੱਚ ਆਪਾਂ ਬਚਪਨਾ ਹੀ ਕਹਿ ਸਕਦੇ ਹਾਂ। ਚਾਰੋਂ ਲੜਕੀਆਂ, ਇੱਕ ਦਾ ਨਾਮ ਪ੍ਰੀਤੀ, ਜੋ ਕਿ ਨਾਲ ਦੇ ਹੀ ਪਿੰਡ ਦੇ ਰਹਿਣ ਵਾਲੀ ਸੀ, ਅਤੇ ਬਾਕੀ ਦੀਆਂ ਤਿੰਨ ਲੜਕੀਆਂ ਉਸ ਦੇ ਨਾਲ ਆਈਆਂ ਸੀ, ਉਹ ਵੀ ਉਸ ਦੇ ਨਾਲ ਸਕੂਲ ਦੇ ਵਿੱਚ ਪੜ੍ਹਦੀਆਂ ਸੀ। ਅਤੇ ਉਹਨਾਂ ਨੇ ਪਹਿਲੇ ਦਿਨ ਹੀ ਸਲਾਹ ਕਰ ਲਈ ਸੀ ਕਿ ਆਪਾਂ ਵਿਸਾਖੀ ਦਾ ਮੇਲਾ ਦੇਖ ਕੇ ਆਉਣਾ ਹੈ। ਅਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਮੇਲੇ ਦੇ ਵਿੱਚ ਘੁੰਮਦੀਆਂ ਫਿਰਦੀਆਂ ਨੇ, ਮੇਲੇ ਦੇ ਵਿੱਚ ਵੱਖੋ ਵੱਖਰੇ ਝੂਲੇ ਲੱਗੇ ਹੋਏ, ਝੂਲਿਆਂ ਦੇ ਉੱਪਰ ਆਨੰਦ ਲੈਂਦੀਆਂ। ਉਸ ਤੋਂ ਬਾਅਦ ਜਗ੍ਹਾ ਜਗ੍ਹਾ ਸਰਕਸ ਲੱਗੀ ਹੋਈ ਅਤੇ ਹੋਰ ਤਰ੍ਹਾਂ ਤਰ੍ਹਾਂ ਦੇ ਜੋ ਕਿ ਖਾਣ ਪੀਣ ਵਾਲੀਆਂ ਵਸਤੂਆਂ ਲੱਗੀਆਂ ਪਈਆਂ, ਸਾਰਿਆਂ ਦਾ ਆਨੰਦ ਮਾਣਦੀਆਂ ਹੋਈਆਂ ਮੇਲਾ ਦੇਖ ਰਹੀਆਂ ਸੀ। ਤਾਂ ਇਸੇ ਦੌਰਾਨ ਹੀ ਕੀ ਹੁੰਦਾ ਹੈ ਕਿ ਪ੍ਰੀਤੀ ਦੀ ਨਜ਼ਰ ਪੈਂਦੀ ਹੈ ਇੱਕ ਮੁੰਡੇ ਦੇ ਵੱਲ। ਇਹ ਉਹੀ ਮੁੰਡਾ ਜਿਸ ਦਾ ਨਾਮ ਰਾਜਵੀਰ, ਜੋ ਕਿ ਉਸ ਨੂੰ ਸਕੂਲ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਤੰਗ ਕਰਦਾ ਹੁੰਦਾ ਸੀ, ਅਕਸਰ ਹੀ ਉਸ ਦੇ ਪਿੱਛੇ ਗੇੜੇ ਵੀ ਮਾਰਦਾ ਹੁੰਦਾ ਸੀ। ਅਤੇ ਉਹੀ ਰਾਜਵੀਰ ਜੋ ਕਿ ਉਸ ਦੇ ਨਾਲ ਤਿੰਨ ਚਾਰ ਮੁੰਡੇ ਹੋਰ ਸੀ, ਉਹ ਲਗਾਤਾਰ ਉਸ ਦਾ ਪਿੱਛਾ ਕਰ ਰਹੇ ਸੀ। ਪ੍ਰੀਤੀ ਅਤੇ ਉਸ ਦੀਆਂ ਸਹੇਲੀਆਂ ਜਿਸ ਪਾਸੇ ਵੀ ਜਾਂਦੀਆਂ, ਉਸੇ ਪਾਸੇ ਰਾਜਵੀਰ ਪਿੱਛੇ ਪਿੱਛੇ ਆ ਜਾਂਦਾ।
ਨਾਲ ਦੀਆਂ ਜੋ ਸਹੇਲੀਆਂ ਸੀ, ਉਹਨਾਂ ਨੂੰ ਪਹਿਲਾਂ ਤਾਂ ਇਹ ਲੱਗਿਆ ਕਿ ਸ਼ਾਇਦ ਇਹ ਸਾਡਾ ਵਹਿਮ ਹੋਵੇ ਕਿ ਸਾਡਾ ਕੋਈ ਪਿੱਛਾ ਕਰ ਰਿਹਾ ਹੈ, ਪਰ ਬਾਅਦ ਦੇ ਵਿੱਚ ਪ੍ਰੀਤੀ ਨੇ ਕਿਹਾ ਕਿ ਇਹ ਜਾਣ ਬੁੱਝ ਕੇ ਆਪਣਾ ਪਿੱਛਾ ਕਰ ਰਿਹਾ, ਕਿਉਂਕਿ ਰਾਜਵੀਰ ਉਹੀ ਲੜਕਾ ਸੀ ਜਿਸ ਦਾ ਸਕੂਲ ਦੇ ਵਿੱਚ ਪ੍ਰੀਤੀ ਦੇ ਨਾਲ ਇੱਕ ਦੋ ਵਾਰੀ ਲੜਾਈ ਝਗੜਾ ਵੀ ਹੋਇਆ, ਕਿਉਂਕਿ ਅਕਸਰ ਹੀ ਉਹ ਪ੍ਰੀਤੀ ਦੇ ਪਿੱਛੇ ਪਿੱਛੇ ਰਹਿੰਦਾ ਸੀ ਅਤੇ ਇਸ ਕਰਕੇ ਪ੍ਰੀਤੀ ਨੂੰ ਇਹ ਚੀਜ਼ਾਂ ਪਸੰਦ ਨਹੀਂ ਸੀ ਅਤੇ ਪ੍ਰੀਤੀ ਨੇ ਉਸ ਨੂੰ ਕਈ ਵਾਰ ਰੋਕਣ ਟੋਕਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਉਹ ਮੰਨਣ ਦੇ ਲਈ ਤਿਆਰ ਹੀ ਨਹੀਂ ਸੀ। ਉਸਨੇ ਇੱਕ ਵਾਰੀ ਪ੍ਰੀਤੀ ਦੀ ਬਾਂਹ ਵੀ ਫੜ ਲਈ ਸੀ ਸਕੂਲ ਦੇ ਵਿੱਚ ਅਤੇ ਉਸ ਤੋਂ ਬਾਅਦ ਪ੍ਰੀਤੀ ਨੇ ਉਸਦੇ ਥੱਪੜ ਮਾਰ ਦਿੱਤਾ ਸੀ ਅਤੇ ਉਸ ਤੋਂ ਬਾਅਦ ਪ੍ਰਿੰਸੀਪਲ ਦੇ ਕੋਲ ਵੀ ਇਹ ਮੈਟਰ ਪਹੁੰਚ ਗਿਆ, ਪਰ ਪ੍ਰਿੰਸੀਪਲ ਨੇ ਉਸ ਨੂੰ ਇੱਕ ਵਾਰੀ ਰੈਸਟੀਗੇਟ ਸਕੂਲ ਦੇ ਵਿੱਚੋਂ ਕੀਤਾ ਸੀ ਅਤੇ ਉਸੇ ਦੇ ਕਰਕੇ ਉਹ ਪ੍ਰੀਤੀ ਦੇ ਪਿੱਛੇ ਅਕਸਰ ਹੀ ਤੁਰਿਆ ਫਿਰਦਾ ਰਹਿੰਦਾ ਸੀ। ਅਤੇ ਪ੍ਰੀਤੀ ਜੋ ਕਿ ਉਸ ਨੂੰ ਹਮੇਸ਼ਾ ਹੀ ਇਗਨੋਰ ਕਰਦੀ ਰਹਿੰਦੀ ਸੀ, ਇੱਕ ਸਿਆਣੀ ਧੀ ਸੀ ਪ੍ਰੀਤੀ, ਜੋ ਕਿ ਇਹੀ ਕਹਿੰਦੀ ਸੀ ਕਿ ਮੈਂ ਆਪਣੇ ਮਾਤਾ ਪਿਤਾ ਦੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦੇਣਾ। ਜੀ ਹਾਂ ਦੋਸਤੋ, ਮੇਲੇ ਦੇ ਵਿੱਚ ਉਹ ਚਾਰੋਂ ਸਹੇਲੀਆਂ ਘੁੰਮਦੀਆਂ ਫਿਰਦੀਆਂ ਨੇ ਆਪਣੀ ਮਸਤੀ ਦੇ ਵਿੱਚ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਟੈਨਸ਼ਨ, ਇੱਕ ਪਰੇਸ਼ਾਨੀ ਜੋ ਕਿ ਸ਼ੁਰੂ ਤੋਂ ਘੁੰਮ ਰਹੀ ਸੀ, ਉਹ ਸੀ ਰਾਜਵੀਰ। ਰਾਜਵੀਰ ਅਤੇ ਉਸਦੇ ਦੋਸਤ। ਪ੍ਰੀਤੀ ਅਤੇ ਉਸ ਦੀਆਂ ਸਹੇਲੀਆਂ ਜੇ ਕਿਸੇ ਝੂਲੇ 'ਤੇ ਜਾਣ ਤਾਂ ਉਸੇ ਝੂਲੇ ਦੀ ਟਿਕਟ ਕਰਾ ਕੇ ਨਾਲ ਬੈਠ ਜਾਇਆ ਕਰਨ ਅਤੇ ਹੁੱਲੜਬਾਜ਼ੀ ਕਰਿਆ ਕਰਨ। ਉਸ ਤੋਂ ਬਾਅਦ ਪ੍ਰੀਤੀ ਅਤੇ ਉਸ ਦੀਆਂ ਸਹੇਲੀਆਂ ਕਿਸੇ ਵੀ ਦੁਕਾਨ 'ਤੇ ਜਾ ਕੇ ਕੁਛ ਚੂੜੀਆਂ ਜਾਂ ਕੋਈ ਹੋਰ ਛਾਪ ਅੰਗੂਠੀ ਖਰੀਦਿਆ ਕਰਨ, ਉੱਥੇ ਜਾ ਕੇ ਰਾਜਵੀਰ ਦੇ ਦੋਸਤ ਅਤੇ ਰਾਜਵੀਰ ਉਹ ਵੀ ਜਾ ਕੇ ਉੱਥੇ ਹੁੱਲੜਬਾਜ਼ੀ ਕਰਿਆ ਕਰਨ। ਤਾਂ ਇੰਨੇ ਵਿੱਚ ਜੋ ਪ੍ਰੀਤੀ ਅਤੇ ਉਸਦੀਆਂ ਸਹੇਲੀਆਂ ਨੇ ਬਹੁਤ ਜ਼ਿਆਦਾ ਤੰਗ ਹੋ ਜਾਂਦੀਆਂ ਨੇ। ਅਕਸਰ ਹੀ ਆਪਾਂ ਦੇਖਦੇ ਹਾਂ ਮੇਲਿਆਂ ਦੇ ਵਿੱਚ ਇੱਦਾਂ ਦੇ ਹੁੱਲੜਬਾਜ਼ੀ ਕਰਨ ਵਾਲੇ ਬਹੁਤ ਆ ਜਾਂਦੇ ਨੇ। ਅਤੇ ਉਸ ਤੋਂ ਬਾਅਦ ਜੋ ਪ੍ਰੀਤੀ ਦੀਆਂ ਸਹੇਲੀਆਂ ਨੇ ਉਹ ਇਹ ਕਹਿੰਦੀਆਂ ਨੇ ਕਿ ਅਸੀਂ ਜੂਸ ਪੀਣਾ ਹੈ। ਤਾਂ ਉਸ ਤੋਂ ਬਾਅਦ ਪ੍ਰੀਤੀ ਆਪਦੀਆਂ ਸਹੇਲੀਆਂ ਨੂੰ ਲੈ ਕੇ ਉਸ ਜੂਸ ਵਾਲੀ ਰੇਹੜੀ ਦੇ ਉੱਪਰ ਆ ਜਾਂਦੀ ਹੈ ਅਤੇ ਜੂਸ ਵਾਲੇ ਨੂੰ ਕਹਿੰਦੀ ਹੈ ਕਿ ਭਾਈ ਜੂਸ ਦੇ ਦਿਓ। ਅਤੇ ਜੂਸ ਵਾਲਾ ਕਹਿਣ ਲੱਗਾ ਕਿ ਕਿਹੜਾ ਜੂਸ ਪੀਓਗੇ? ਗੰਨੇ ਦਾ ਜੂਸ ਵੀ ਸੀ ਉਸ ਦੇ ਕੋਲ, ਮੈਂਗੋ ਸ਼ੇਕ, ਬਨਾਨਾ ਸ਼ੇਕ, ਬਹੁਤ ਸਾਰੇ ਜੂਸ ਸੀ। ਤਾਂ ਉਸ ਤੋਂ ਬਾਅਦ ਉਸਨੇ ਕਿਹਾ ਕਿ ਮੈਨੂੰ ਮੈਂਗੋ ਸ਼ੇਕ ਬਣਾ ਦਿਓ। ਅਤੇ ਜੂਸ ਵਾਲੇ ਦੇ ਕੋਲ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਭੀੜ ਸੀ, ਇਸ ਕਰਕੇ ਉਸਨੇ ਕਿਹਾ ਕਿ ਮੈਡਮ ਜੀ, ਤੁਸੀਂ ਥੋੜ੍ਹਾ ਚਿਰ ਇੰਤਜ਼ਾਰ ਕਰੋ, ਮੈਂ ਇਹਨਾਂ ਗ੍ਰਾਹਕਾਂ ਨੂੰ ਸੁਲਟਾ ਲਵਾਂ। ਤਾਂ ਇੰਨੇ ਵਿੱਚ ਕੀ ਹੁੰਦਾ ਹੈ ਕਿ ਰਾਜਵੀਰ ਅਤੇ ਉਸਦੇ ਦੋਸਤ ਉਸ ਜੂਸ ਵਾਲੀ ਰੇਹੜੀ ਦੇ ਕੋਲ ਆ ਜਾਂਦੇ ਨੇ ਅਤੇ ਓਹਲੇ ਹੋ ਕੇ ਖੜ੍ਹੇ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਕਹਿੰਦੇ ਨੇ ਕਿ ਸਾਨੂੰ ਵੀ ਮੈਂਗੋ ਸ਼ੇਕ ਬਣਾ ਦਿਓ। ਤਾਂ ਇੰਨੇ ਵਿੱਚ ਕੀ ਹੁੰਦਾ ਹੈ, ਉਹਨਾਂ ਨੇ ਮੈਂਗੋ ਸ਼ੇਕ ਬਣਾ ਦਿੱਤਾ। ਮੈਂਗੋ ਸ਼ੇਕ ਬਣਾ ਕੇ ਉਹਨਾਂ ਨੂੰ ਦੇ ਦਿੱਤਾ ਕਿ ਆਹ ਚੱਕੋ ਮੈਂਗੋ ਸ਼ੇਕ। ਅਤੇ ਉਹਨਾਂ ਨੇ ਤਿੰਨ ਗਲਾਸ ਉਹਦੇ ਵਿੱਚੋਂ ਚੱਕ ਲਏ ਅਤੇ ਇੱਕ ਗਲਾਸ ਨਹੀਂ ਚੱਕਿਆ। ਅਤੇ ਉਸ ਤੋਂ ਬਾਅਦ ਉਹ ਜੂਸ ਵਾਲਾ ਕਹਿੰਦਾ ਕਿ ਇਹ ਗਲਾਸ ਵੀ ਤੁਸੀਂ ਨਹੀਂ ਲੈ ਰਹੇ। ਉਸ ਤੋਂ ਬਾਅਦ ਰਾਜਵੀਰ ਨੇ ਕਿਹਾ ਕਿ ਨਹੀਂ, ਅਸੀਂ ਤਾਂ ਇੱਕ ਹੀ ਗਲਾਸ ਲੈਣਾ ਹੈ। ਉਸ ਤੋਂ ਬਾਅਦ ਕਿਹਾ ਕਿ ਇਹ ਗਲਾਸ ਉਹ ਮੈਡਮ ਜੀ ਨੂੰ ਦੇ ਦਿੰਦੇ ਹਾਂ, ਕਿਉਂਕਿ ਉਸਨੇ ਵੀ ਮੈਂਗੋ ਸ਼ੇਕ ਔਡਰ ਕੀਤਾ ਸੀ। ਰਾਜਵੀਰ ਨੇ ਬੜੀ ਹੀ ਚਲਾਕੀ ਦੇ ਨਾਲ ਉਸਦੇ ਗਲਾਸ ਦੇ ਵਿੱਚ ਇੱਕ ਨਸ਼ੀਲੀ ਦਵਾਈ ਪਾ ਦਿੱਤੀ। ਤਾਂ ਉਸ ਤੋਂ ਬਾਅਦ ਪ੍ਰੀਤੀ ਨੇ ਉਹ ਗਲਾਸ ਚੁੱਕਿਆ ਅਤੇ ਮੈਂਗੋ ਸ਼ੇਕ ਜੋ ਹੁੰਦਾ ਉਹ ਗਾੜ੍ਹਾ ਹੁੰਦਾ, ਉਸ ਦੇ ਉੱਪਰ ਹੋਰ ਵੀ ਡਰਾਈ ਫਰੂਟ ਵਗੈਰਾ ਪਾਏ ਹੁੰਦੇ ਨੇ ਅਤੇ ਇਸ ਕਰਕੇ ਪਤਾ ਨਹੀਂ ਚੱਲਦਾ। ਉਹ ਚਮਚਿਆਂ ਦੇ ਨਾਲ ਮੈਂਗੋ ਸ਼ੇਕ ਨੂੰ ਖਾ ਵੀ ਰਹੀ ਸੀ ਅਤੇ ਘੁੱਟ-ਘੁੱਟ ਕਰਕੇ ਪੀ ਵੀ ਰਹੀ ਸੀ। ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਪੂਰੇ ਜੂਸ ਦਾ ਆਨੰਦ ਲੈਂਦੇ ਹੋਏ ਉਸਨੇ ਪੂਰੀ ਦੀ ਪੂਰੀ ਉਹ ਜਿਹੜੀ ਦਵਾਈ ਹੈ ਉਸ ਮੈਂਗੋ ਸ਼ੇਕ ਦੇ ਰਾਹੀਂ ਖਾਧੀ ਗਈ। ਸਾਰਾ ਗਲਾਸ ਉਸਨੇ ਖਾਲੀ ਕਰ ਦਿੱਤਾ ਅਤੇ ਗਲਾਸ ਖਾਲੀ ਕਰਨ ਤੋਂ ਬਾਅਦ ਵਾਪਸ ਆਪਦੀ ਸਹੇਲੀਆਂ ਦੇ ਨਾਲ ਚਲੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਮੇਲਾ ਦੇਖਣ ਲੱਗ ਜਾਂਦੀ ਹੈ। ਪੰਜਾਂ ਸੱਤਾਂ ਮਿੰਟਾਂ ਦੇ ਬਾਅਦ ਉਸ ਨੂੰ ਥੋੜ੍ਹੇ ਚੱਕਰ ਆਉਣ ਲੱਗ ਜਾਂਦੇ ਨੇ। ਪ੍ਰੀਤੀ ਆਪਦੀਆਂ ਸਹੇਲੀਆਂ ਨੂੰ ਕਹਿੰਦੀ ਹੈ ਕਿ ਤੁਸੀਂ ਲੋਕ ਮੇਲਾ ਦੇਖੋ, ਮੈਨੂੰ ਪਤਾ ਨਹੀਂ ਕੀ ਹੋ ਰਿਹਾ ਹੈ, ਮੈਨੂੰ ਐਂ ਘਬਰਾਹਟ ਜਿਹੀ ਮਹਿਸੂਸ ਹੋ ਰਹੀ ਹੈ ਅਤੇ ਇਸ ਕਰਕੇ ਮੈਂ ਥੋੜ੍ਹੀ ਦੇਰ ਇੱਧਰ ਬੈਠਣਾ ਚਾਹੁੰਦੀ ਹਾਂ, ਪਰ ਮੈਨੂੰ ਆਵਾਜ਼ ਮਾਰ ਲਿਓ, ਕਿਉਂਕਿ ਇੱਕਦਮ ਗਰਮੀ ਵੀ ਹੋਈ ਅਤੇ ਦੂਜੀ ਗੱਲ ਇਹ ਕਿ ਉਸਨੇ ਜੋ ਨਸ਼ੀਲੀ ਦਵਾ ਪਾ ਦਿੱਤੀ ਸੀ ਉਸਦੇ ਗਲਾਸ ਦੇ ਵਿੱਚ, ਇਸ ਕਰਕੇ ਜੋ ਕਿ ਉਸ ਨੂੰ ਬਹੁਤ ਜ਼ਿਆਦਾ ਘਬਰਾਹਟ ਹੋਣ ਅਤੇ ਬੇਹੋਸ਼ੀ ਦੇ ਹਾਲਾਤ ਦੇ ਵਿੱਚ ਆਉਣ ਲੱਗ ਗਈ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਚੱਕਰ ਆਉਣ ਲੱਗ ਗਏ ਅਤੇ ਛਾਵੇਂ ਇੱਕ ਦਰਖਤ ਦੇ ਥੱਲੇ ਆ ਕੇ ਬੈਠ ਗਈ। ਦੂਜੇ ਪਾਸੇ ਰਾਜਵੀਰ ਅਤੇ ਉਸਦੇ ਦੋਸਤਾਂ ਦੀ ਜੋ ਨਜ਼ਰ ਸੀ ਉਹ ਇਸ ਵਕਤ ਪ੍ਰੀਤੀ ਦੇ ਉੱਪਰ ਹੀ ਸੀ। ਉਹ ਇਹੀ ਦੇਖ ਰਹੇ ਸੀ ਕਿ ਪ੍ਰੀਤੀ ਕਦੋਂ ਬੇਹੋਸ਼ ਹੋਵੇ ਅਤੇ ਅਸੀਂ ਮੌਕੇ ਦਾ ਫਾਇਦਾ ਉਠਾ ਲਈਏ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ ਕਿ ਰਾਜਵੀਰ ਅਤੇ ਉਸਦੇ ਦੋਸਤ ਪ੍ਰੀਤੀ ਦੇ ਕੋਲ ਆਉਂਦੇ ਨੇ ਅਤੇ ਪ੍ਰੀਤੀ ਉਸ ਵਕਤ ਬੇਹੋਸ਼ੀ ਦੀ ਹਾਲਾਤ ਵਿੱਚ ਸੀ ਅਤੇ ਰਾਜਵੀਰ ਆ ਕੇ ਕਹਿੰਦਾ, ਪ੍ਰੀਤੀ ਕੀ ਹੋਇਆ ਤੈਨੂੰ? ਪ੍ਰੀਤੀ ਜੋ ਬਿਲਕੁਲ ਲਾਚਾਰ ਸੀ ਉਹ ਕਹਿੰਦੀ ਮੈਨੂੰ ਚੱਕਰ ਆ ਰਹੇ ਹੈ। ਕਿ ਚੱਲ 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 ਤੈਨੂੰ ਡਾਕਟਰ ਨੂੰ ਦਿਖਾ ਕੇ ਆਈਏ, ਇੱਥੇ ਤੈਨੂੰ ਹੋਰ ਜ਼ਿਆਦਾ ਦਿੱਕਤ ਹੋ ਸਕਦੀ ਹੈ। ਉਸ ਤੋਂ ਬਾਅਦ ਉਹ ਚਾਰੋਂ ਲੜਕੇ ਪ੍ਰੀਤੀ ਨੂੰ ਫੜ ਕੇ ਮੇਲੇ ਦੇ ਵਿੱਚ ਦੀ ਤੋਰੀ ਜਾ ਰਹੇ ਨੇ। ਲੋਕਾਂ ਦੀ ਧਿਆਨ ਉਹਨਾਂ ਦੇ ਉੱਪਰ ਨਹੀਂ ਆ ਰਿਹਾ ਸੀ, ਕਿਉਂਕਿ ਲੋਕ ਇਹੀ ਸੋਚ ਰਹੇ ਸੀ ਕਿ ਮੇਲੇ ਦੇ ਵਿੱਚ ਸ਼ਾਇਦ ਕਿਸੇ ਲੜਕੀ ਨੂੰ ਚੱਕਰ ਆ ਗਿਆ ਹੋਵੇ, ਹੋ ਸਕਦਾ ਇਹਨਾਂ ਦੀ ਭੈਣ ਹੋਵੇ, ਕਿਉਂਕਿ ਹਰ ਕੋਈ ਇਹ ਸੋਚਦਾ ਹੈ ਕਿ ਮੇਲਾ ਦੇਖਣ ਆਈ ਹੋਣੀ ਹੈ, ਹੋ ਸਕਦਾ ਇਹਨਾਂ ਦੇ ਭਰਾ ਹੋਣੇ ਹੈ, ਇਸ ਨੂੰ ਕੋਈ ਚੱਕਰ ਆ ਗਿਆ ਹੋਣਾ, ਹੁਣ ਬਾਹਰ ਲੈ ਕੇ ਜਾਂਦੇ ਆ ਮੇਲੇ ਤੋਂ। ਕਿਉਂਕਿ ਇੱਦਾਂ ਦੀਆਂ ਘਟਨਾਵਾਂ ਸਮਾਜ ਦੇ ਵਿੱਚ ਘਟ ਜਾਂਦੀਆਂ ਨੇ ਅਤੇ ਆਪਾਂ ਨੂੰ ਪਤਾ ਤੱਕ ਨਹੀਂ ਲੱਗਦਾ ਕਿ ਕੀ ਹਾਲਾਤ ਬਣ ਜਾਂਦੇ ਨੇ ਉਸ ਤੋਂ ਬਾਅਦ। ਉਸ ਤੋਂ ਬਾਅਦ ਜਿਵੇਂ ਹੀ ਮੇਲੇ ਤੋਂ ਬਾਹਰ ਜਾਂਦੇ ਨੇ ਅਤੇ ਕਾਲੀ ਥਾਰ ਆਉਂਦੀ ਹੈ ਅਤੇ ਕਾਲੀ ਥਾਰ ਦੇ ਵਿੱਚ ਪ੍ਰੀਤ ਨੂੰ ਬੰਦ ਕਰ ਦਿੱਤਾ ਜਾਂਦਾ ਅਤੇ ਚਾਰੋਂ ਜਣੇ ਉਸ ਗੱਡੀ ਦੇ ਵਿੱਚ ਬੈਠ ਜਾਂਦੇ ਨੇ। ਅਤੇ ਉਸ ਤੋਂ ਬਾਅਦ ਕੀ ਹੋਇਆ, ਇਸ ਇਕੱਲੀ ਇਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਉਸ ਤੋਂ ਬਾਅਦ ਰਾਜਵੀਰ ਅਤੇ ਉਸ ਦੇ ਦੋਸਤ ਆਪਣੀ ਕਾਲੀ ਥਾਰ ਦੇ ਵਿੱਚ ਉਸ ਲੜਕੀ ਨੂੰ ਬਿਠਾਉਂਦੇ ਨੇ ਅਤੇ ਕਾਰ ਸਟਾਰਟ ਕਰਕੇ ਉੱਥੋਂ ਨਿਕਲ ਜਾਂਦੇ ਨੇ। ਉਸੇ ਮੇਲੇ ਦੇ ਵਿੱਚ ਇੱਕ police ਕਰਮਚਾਰੀ ਤੈਨਾਤ ਸੀ ਜਿਸ ਦਾ ਨਾਮ ਸੀ ਸਰਬਜੀਤ ਕੌਰ।
ਸਰਬਜੀਤ ਕੌਰ ਇਹੀ ਦੇਖ ਰਹੀ ਸੀ ਕਿ ਚਾਰ ਲੜਕੇ ਇੱਕ ਲੜਕੀ ਨੂੰ ਲੈ ਕੇ ਜਾ ਰਹੇ ਨੇ, ਕਿਤੇ ਉਸ ਦੇ ਨਾਲ ਕੋਈ ਅਣਹੋਣੀ ਨਾ ਹੋ ਜਾਵੇ। ਉਹ ਸਮਝ ਚੁੱਕੀ ਸੀ ਕਿ ਜੇਕਰ ਇਹ ਲੜਕੀ ਬੇਹੋਸ਼ ਹੋਈ ਹੈ, ਮੰਨ ਲਓ ਇਸ ਨੂੰ ਚੱਕਰ ਆਏ ਹੈ, ਤੇ ਇਸ ਦੇ ਨਾਲ ਕੋਈ ਲੜਕੀ ਹੋਰ ਵੀ ਹੋਣੀ ਚਾਹੀਦੀ ਸੀ। ਐਂ ਤਾਂ ਨਹੀਂ ਹੈ ਕਿ ਇਹ ਮੁੰਡਿਆਂ ਦੇ ਨਾਲ ਹੀ ਮੇਲਾ ਦੇਖਣ ਆਈ ਸੀ ਜਾਂ ਫਿਰ ਇਕੱਲੀ ਮੇਲਾ ਦੇਖਣ ਆਈ ਸੀ, ਇਸ ਦੇ ਨਾਲ ਇੱਕ ਦੋ ਲੜਕੀਆਂ ਤਾਂ ਹੋਣੀਆਂ ਹੀ ਹੈ। ਉਸਨੇ ਸੋਚਿਆ ਕਿ ਜ਼ਰੂਰ ਦਾਲ ਦੇ ਵਿੱਚ ਕੁਛ ਕਾਲਾ ਹੈ, ਮੈਨੂੰ ਇਸ ਵਿਸ਼ੇ 'ਤੇ, ਇਸ ਮਾਮਲੇ ਦੇ ਉੱਪਰ ਗਹਿਰਾਈ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। ਉਸਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਵੀ ਨਹੀਂ ਦੱਸਿਆ। ਉਸਨੇ ਆਪਣੀ ਐਕਟਿਵਾ ਸਟਾਰਟ ਕੀਤੀ। ਐਕਟਿਵਾ ਸਟਾਰਟ ਕਰਕੇ ਉਸ ਥਾਰ ਗੱਡੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਗੱਡੀ ਸੁੰਨਸਾਨ ਰਸਤਿਆਂ ਦੇ ਵੱਲ ਨੂੰ ਵੱਧ ਚੁੱਕੀ ਸੀ। ਥਾਰ ਗੱਡੀ ਫੁੱਲ ਸਪੀਡ ਦੇ ਨਾਲ ਜਾ ਰਹੀ ਸੀ ਅਤੇ ਸਰਬਜੀਤ ਕੌਰ, ਜੋ ਕਿ ਇਸ ਵਕਤ ਕਾਂਸਟੇਬਲ ਸੀ, ਉਸਨੇ ਵੀ ਬੜੀ ਦਲੇਰੀ ਦਿਖਾਈ। ਉਸਨੇ ਵੀ ਐਕਟਿਵਾ ਫੁੱਲ ਸਪੀਡ ਦੇ ਉੱਪਰ ਭਜਾ ਰਹੀ ਸੀ। ਆਪਣੀ ਬਿਨਾਂ ਕਿਸੇ ਜਾਨ ਮਾਲ ਦੇ ਪਰਵਾਹ ਕੀਤੇ ਹੋਏ ਉਹ ਆਪਣੀ ਐਕਟਿਵਾ ਚਲਾ ਰਹੀ ਸੀ ਅਤੇ ਅਗਾਂਹ ਵਧ ਰਹੀ ਸੀ। ਇਸੇ ਦੌਰਾਨ ਹੀ ਸੁੰਨਸਾਨ ਰਸਤਿਆਂ ਦੇ ਵਿੱਚ ਆਪਣੀ ਐਕਟਿਵਾ ਦੇ ਰਾਹੀਂ, ਕਿਉਂਕਿ ਰਸਤਾ ਛੋਟਾ ਸੀ, ਛੋਟੇ ਰਸਤਿਆਂ ਦੇ ਵਿੱਚ ਕਈ ਵਾਰ ਥਾਰ ਗੱਡੀ ਦੀ ਸਪੀਡ ਨਹੀਂ ਬਣਦੀ ਅਤੇ ਐਕਟਿਵਾ ਦੀ ਸਪੀਡ ਬਣ ਜਾਂਦੀ ਹੈ, ਕਿਉਂਕਿ ਛੋਟੇ ਰਸਤਿਆਂ ਵਿੱਚ ਦੀ ਨਿਕਲ ਜਾਂਦੀ ਹੈ। ਉਸਨੇ ਅੱਗੇ ਦੀ ਅੱਗੇ ਕਰਕੇ ਐਕਟਿਵਾ ਅੱਗੇ ਰੋਕ ਦਿੱਤੀ ਅਤੇ ਉਸ ਤੋਂ ਬਾਅਦ ਥਾਰ ਨੂੰ ਰੋਕਿਆ ਗਿਆ ਅਤੇ ਇਹ ਕਿਹਾ ਕਿ ਮੈਂ ਤੁਹਾਡੀ ਗੱਡੀ ਦੀ ਤਲਾਸ਼ੀ ਲੈਣਾ ਚਾਹੁੰਦੀ ਹਾਂ। ਤਾਂ ਉਸ ਤੋਂ ਬਾਅਦ ਰਾਜਵੀਰ ਖੁਦ ਬੋਲਦਾ ਹੈ ਕਿ ਮੈਡਮ ਜੀ, ਤੁਸੀਂ ਕੌਣ ਹੁੰਦੇ ਹੋ ਸਾਡੀ ਗੱਡੀ ਦੀ ਤਲਾਸ਼ੀ ਲੈਣ ਵਾਲੇ? ਇਹ ਕੁੜੀ ਸਾਡੀ ਰਿਸ਼ਤੇਦਾਰ ਹੈ, ਮੇਲੇ ਦੇ ਵਿੱਚ ਆਈ ਸੀ, ਇਸ ਦੀ ਤਬੀਅਤ ਖਰਾਬ ਹੋ ਗਈ ਸੀ, ਤੁਹਾਡੇ ਕੋਲ ਕੋਈ ਹੱਕ ਨਹੀਂ ਹੈ ਸਾਡੀ ਗੱਡੀ ਦੀ ਤਲਾਸ਼ੀ ਲੈਣ ਦਾ। ਤਾਂ ਉਸ ਤੋਂ ਬਾਅਦ ਸਰਬਜੀਤ ਕੌਰ ਨੇ ਕਿਹਾ ਕਿ ਹੱਕ ਚਾਹੇ ਨਹੀਂ ਹੈ, ਪਰ ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਮੈਂ Punjab police ਦੀ ਵਰਦੀ ਪਾਈ ਆ, ਮੇਰੇ ਵੀ ਕੁਝ ਫਰਜ਼ ਨੇ। ਜੇਕਰ ਇਸ ਦੀ ਕੋਈ ਦਿੱਕਤ ਹੈ, ਇਸ ਨੂੰ ਕੋਈ ਤਬੀਅਤ ਖਰਾਬ ਹੋਈ ਹੈ, ਤਾਂ ਮੈਂ ਐਕਟਿਵਾ ਇੱਥੇ ਰੋਕ ਦਿੰਦੀ ਹਾਂ, ਮੈਂ ਤੁਹਾਡੇ ਨਾਲ ਬਹਿੰਦੀ ਹਾਂ, ਨਾਲ ਜਾ ਕੇ ਸਿਵਲ ਹੋਸਪਿਟਲ ਦੇ ਵਿੱਚ ਇਸ ਦਾ ਇਲਾਜ ਕਰਵਾਉਂਦੇ ਹਾਂ, ਤੁਹਾਨੂੰ ਕੀ ਦਿੱਕਤ ਪਰੇਸ਼ਾਨੀ ਹੈ? ਤਾਂ ਉਸ ਤੋਂ ਬਾਅਦ ਰਾਜਵੀਰ ਕਹਿਣ ਲੱਗਾ ਕਿ ਮੈਡਮ ਜੀ, ਤੁਸੀਂ ਸਾਡੇ ਨਾਲ ਇੱਦਾਂ ਧੱਕਾ ਨਹੀਂ ਕਰ ਸਕਦੇ, ਤੁਸੀਂ ਸਾਡੇ ਨਾਲ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਤਾਂ ਉਸ ਕਾਂਸਟੇਬਲ ਨੇ ਕਿਹਾ ਕਿ ਇੰਟਰਫੇਅਰ ਵਾਲੀ ਇਸ ਦੇ ਵਿੱਚ ਕਿਹੜੀ ਗੱਲ ਹੈ, ਮੈਂ ਤੁਹਾਡੇ ਨਾਲ ਚੱਲਾਂਗੀ, ਨਾਲ ਜਾ ਕੇ ਇਲਾਜ ਕਰਵਾ ਦਾਂਗੇ, ਬਾਅਦ 'ਚ ਤੁਸੀਂ ਮੈਨੂੰ ਇੱਥੇ ਵਾਪਸ ਛੱਡ ਦਿਓ। ਤਾਂ ਉਸ ਤੋਂ ਬਾਅਦ ਉਹ ਕਾਂਸਟੇਬਲ ਸਰਬਜੀਤ ਕੌਰ ਵੀ ਡਰ ਗਈ। ਉਸਨੇ ਸੋਚਿਆ ਕਿ ਚਾਰੋਂ ਲੜਕੇ ਹੈ, ਮੈਂ ਇਹਨਾਂ ਨਾਲ ਬੈਠ ਗਈ ਤਾਂ ਹੋ ਸਕਦਾ ਮੇਰੇ ਨਾਲ ਵੀ ਕੋਈ ਧੱਕਾ ਹੋ ਸਕਦਾ, ਕਿਉਂਕਿ ਉਹ ਵੀ ਯੰਗ ਸੀ, ਜਵਾਨ ਸੀ। ਪਰ ਉਸ ਤੋਂ ਬਾਅਦ ਹਾਰ ਕੇ ਸਰਬਜੀਤ ਕੌਰ ਨੇ ਇਹੀ ਕਹਿ ਦਿੱਤਾ ਕਿ ਤੁਸੀਂ ਲੋਕ ਜਾਓ।
ਉਸਨੇ ਆਪਣੀ ਥਾਰ ਸਟਾਰਟ ਕਰ ਲਈ ਅਤੇ ਰਾਜਵੀਰ ਦੇ ਮਨ ਦੇ ਵਿੱਚ ਹਜੇ ਵੀ ਉਹੀ ਸ਼ੈਤਾਨੀ ਜਾਗ ਗਈ ਕਿ ਅਸੀਂ police ਨੂੰ ਬੇਵਕੂਫ ਬਣਾ ਦਿੱਤਾ ਅਤੇ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਗਏ। ਉਸ ਤੋਂ ਬਾਅਦ ਸਰਬਜੀਤ ਕੌਰ ਕੀ ਕਰਦੀ ਹੈ? ਆਪਣਾ ਫੋਨ ਕੱਢਦੀ ਹੈ ਅਤੇ ਆਪਣਾ ਫੋਨ ਕੱਢ ਕੇ police ਕੰਟਰੋਲ ਰੂਮ ਦੇ ਵਿੱਚ ਕਾਲ ਕਰ ਦਿੰਦੀ ਹੈ ਅਤੇ ਗੱਡੀ ਦਾ ਨੰਬਰ ਦੱਸ ਦਿੰਦੀ ਹੈ ਕਿ ਇੱਕ ਥਾਰ ਗੱਡੀ ਹੈ, ਚਾਰ ਲੜਕੇ ਨੇ, ਉਸ ਦੇ ਵਿੱਚ ਇੱਕ ਲੜਕੀ ਜੋ ਕਿ ਬੇਹੋਸ਼ੀ ਦੀ ਹਾਲਾਤ ਦੇ ਵਿੱਚ ਹੈ, ਉਸ ਨੂੰ ਲੈ ਕੇ ਜਾ ਰਹੇ ਨੇ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਚੱਲਾਂਗੀ, ਪਰ ਉਹਨਾਂ ਨੇ ਮੈਨੂੰ ਮਨ੍ਹਾ ਕਰ ਦਿੱਤਾ, ਉਲਟਾ ਮੇਰੇ ਨਾਲ ਹੀ ਜੋ ਕਿ ਬਦਤਮੀਜ਼ੀ ਨਾਲ ਬੋਲਣ ਲੱਗ ਗਏ। ਤੁਸੀਂ ਇਸ ਵਿਸ਼ੇ ਦੇ ਉੱਪਰ ਜ਼ਰੂਰ ਆ ਕੇ ਕੋਈ ਮੈਟਰ ਸੋਲਵ ਕਰੋ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਥਾਰ ਗੱਡੀ ਸੁੰਨਸਾਨ ਰਸਤਿਆਂ ਵਿੱਚ ਦੀ Bathinda ਏ ਵੱਲ ਨੂੰ ਵਧ ਰਹੀ ਸੀ। ਤਲਵੰਡੀ ਸਾਬੋ ਤੋਂ ਜੇਕਰ Bathinda ਏ ਜਾਣਾ ਹੁੰਦਾ ਤਾਂ ਸਿੱਧੇ ਹਾਈਵੇ ਵੀ ਆ ਸਕਦੇ ਸੀ, ਪਰ ਉਹ ਗੱਡੀ ਸੁੰਨਸਾਨ ਰਸਤਿਆਂ ਵਿੱਚ ਦੀ, ਪਿੰਡਾਂ ਵਿੱਚ ਦੀ ਹੁੰਦੀ ਹੁੰਦੀ Bathinda ਏ ਵੱਲ ਨੂੰ ਵਧ ਰਹੀ ਸੀ, ਛੋਟੇ ਰਸਤਿਆਂ ਵਿੱਚ ਦੀ। ਤਾਂ ਉਸ ਤੋਂ ਬਾਅਦ ਸਰਬਜੀਤ ਕੌਰ ਨੇ ਆਪਣੀ ਕਰੰਟ ਲੋਕੇਸ਼ਨ ਭੇਜ ਦਿੱਤੀ ਅਤੇ ਥਾਰ ਗੱਡੀ ਦੀ ਫੋਟੋ ਖਿੱਚ ਕੇ ਭੇਜ ਦਿੱਤੀ। police ਕੰਟਰੋਲ ਰੂਮ ਤੋਂ ਦੋ ਗੱਡੀਆਂ ਆਉਂਦੀਆਂ ਨੇ ਹੂਟਰ ਵਜਾਉਂਦੀਆਂ ਹੋਈਆਂ। ਇੱਕ ਗੱਡੀ ਉਸ ਥਾਰ ਦੇ ਅੱਗੇ ਲੱਗ ਜਾਂਦੀ ਹੈ ਅਤੇ ਇੱਕ ਗੱਡੀ ਥਾਰ ਦੇ ਪਿੱਛੇ ਲੱਗ ਜਾਂਦੀ ਹੈ ਅਤੇ ਨਾਲ ਮੌਜੂਦ ਹੁੰਦੀ ਹੈ ਉਹੀ ਸਰਬਜੀਤ ਕੌਰ। ਹੁਣ ਇਸ ਵਕਤ ਰਾਜਵੀਰ ਅਤੇ ਉਸਦੇ ਦੋਸਤ ਘਬਰਾ ਜਾਂਦੇ ਨੇ ਕਿ ਹੁਣ ਸਾਡੇ ਅੱਗੇ ਵੀ police ਹੈ, ਸਾਡੇ ਪਿੱਛੇ ਵੀ police ਹੈ, ਹੁਣ ਅਸੀਂ ਕਰ ਕੀ ਸਕਦੇ ਹਾਂ। ਹੁਣ ਥਾਰ ਆਪਣੇ ਹੀ ਰਸਤਿਆਂ ਦੇ ਉੱਪਰ ਜਾ ਰਹੀ ਸੀ। ਹੁਣ police ਵਾਲਿਆਂ ਨੇ ਸੋਚਿਆ ਕਿ ਜੇਕਰ ਇਹ ਹੋਸਪਿਟਲ ਜਾਣਗੇ ਤਾਂ ਹੋਸਪਿਟਲ ਦੇ ਰਸਤੇ ਹੀ ਇਸ ਨੂੰ ਆਪਾਂ ਪਾਉਂਦੇ ਹਾਂ। police ਕੰਟਰੋਲ ਰੂਮ ਨੇ ਗੱਡੀ ਨੂੰ ਹੋਸਪਿਟਲ ਰਸਤੇ ਘੁਮਾ ਲਈ ਅਤੇ ਥਾਰ ਬਿਲਕੁਲ ਸਿੱਧੀ ਸੁੰਨਸਾਨ ਰਸਤੇ ਵਿੱਚ ਨਿਕਲ ਗਈ। police ਵਾਲੀ ਗੱਡੀ ਨੇ ਫਿਰ ਉਸ ਦਾ ਪਿੱਛਾ ਕੀਤਾ। ਪਿੱਛਾ ਕਰਦੇ ਕਰਦੇ ਸੁੰਨਸਾਨ ਰਸਤਿਆਂ ਵਿੱਚ ਦੀ ਜਾ ਰਹੇ ਸੀ, ਇੱਕ ਅੱਗੇ ਗੱਡੀ, ਇੱਕ ਪਿੱਛੇ ਗੱਡੀ। ਤਾਂ ਉਸ ਤੋਂ ਬਾਅਦ ਕਰਦੇ ਕਰਾਉਂਦੇ ਪਹੁੰਚ ਜਾਂਦੇ ਨੇ ਬਾਈਪਾਸ ਸਿਵਲ ਹੋਸਪਿਟਲ ਦੇ ਅੱਗੇ ਅਤੇ police ਵਾਲੇ ਦੋਨੋਂ ਗੱਡੀਆਂ ਨੂੰ ਜੋ ਕਿ ਸਾਹਮਣੇ ਕਰਕੇ ਲਾ ਲੈਂਦੇ ਨੇ ਅਤੇ ਥਾਰ ਨੂੰ ਉੱਥੇ ਹੀ ਰੁਕਣਾ ਪੈਂਦਾ ਹੈ, ਸੜਕ ਨੂੰ ਜਾਮ ਕਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਰਾਜਵੀਰ ਬਾਹਰ ਨਿਕਲਦਾ ਹੈ ਅਤੇ ਬਾਹਰ ਨਿਕਲ ਕੇ ਕਹਿੰਦਾ ਹੈ, ਤੁਸੀਂ ਸਾਡਾ ਰਸਤਾ ਕਿਉਂ ਰੋਕ ਰਹੇ ਹੋ? ਤਾਂ police ਵਾਲਿਆਂ ਨੇ ਕਿਹਾ ਕਿ ਅਸੀਂ ਤਾਂ ਆਪਣਾ ਫਰਜ਼ ਨਿਭਾ ਰਹੇ ਹਾਂ, ਅਸੀਂ ਤਾਂ ਕੋਈ ਤੁਹਾਡਾ ਰਸਤਾ ਨਹੀਂ ਰੋਕ ਰਹੇ, ਤੁਹਾਡੇ ਵਿੱਚ ਤੁਹਾਡੀ ਭੈਣ ਹੈ ਜਾਂ ਤੁਹਾਡੇ ਰਿਸ਼ਤੇਦਾਰ ਹੈ, ਸਾਨੂੰ ਨਹੀਂ ਪਤਾ, ਤੁਸੀਂ ਉਸ ਨੂੰ ਹੋਸਪਿਟਲ ਲੈ ਕੇ ਜਾ ਰਹੇ ਹੋ, ਇਹੀ ਤੁਸੀਂ ਮੈਡਮ ਨੂੰ ਦੱਸਿਆ ਕਾਂਸਟੇਬਲ ਨੂੰ? ਕਿ ਹਾਂਜੀ। ਕਿ ਆ ਰਿਹਾ ਸਾਹਮਣੇ ਹੋਸਪਿਟਲ, ਜਾਓ ਅੰਦਰ ਜਾ ਕੇ ਦਿਖਾ ਕੇ ਆਓ, ਅਸੀਂ ਇੱਥੇ ਖੜ੍ਹੇ ਹਾਂ। ਤਾਂ ਉਸ ਤੋਂ ਬਾਅਦ ਹੁਣ ਰਾਜਵੀਰ ਹੋਰੀ ਘਬਰਾ ਗਏ ਕਿ ਸਾਡਾ ਮਿਸ਼ਨ ਜੋ ਹੈ ਉਹ ਲੱਗਦਾ ਹੁਣ ਫੇਲ ਹੋ ਗਿਆ। ਇੰਨੇ ਵਿੱਚ ਸਰਬਜੀਤ ਕੌਰ ਅੰਦਰ ਜਾਂਦੀ ਹੈ ਅਤੇ ਨਰਸ ਨੂੰ ਕਹਿੰਦੀ ਹੈ ਕਿ ਜਲਦੀ ਜਲਦੀ ਬਾਹਰ ਆਓ, ਇੱਕ ਪੇਸ਼ੈਂਟ ਹੈ, ਉਸ ਨੂੰ ਅੰਦਰ ਲੈ ਕੇ ਆਉਣਾ। ਪ੍ਰੀਤੀ ਨੂੰ ਜੋ ਕਿ ਉਸ ਸਟਰੈਚਰ ਦੇ ਉੱਪਰ ਪਾਇਆ ਜਾਂਦਾ ਹੈ ਅਤੇ ਉਸ ਨੂੰ ਅੰਦਰ ਲੈ ਕੇ ਆਇਆ ਜਾਂਦਾ ਹੈ। ਅੰਦਰ ਜਦੋਂ ਹੋਸਪਿਟਲ ਦੇ ਵਿੱਚ ਲੈ ਕੇ ਆਏ ਤਾਂ ਡਾਕਟਰਾਂ ਨੇ ਉਸ ਨੂੰ ਡਰਿਪ ਚੜ੍ਹਾ ਦਿੱਤੀ।
ਅਤੇ police ਕਰਮਚਾਰੀ ਵੀ ਸਾਰੇ ਅੰਦਰ ਆ ਜਾਂਦੇ ਨੇ, ਕਿਉਂਕਿ ਹੁਣ ਇਹੀ ਸੋਚਦੇ ਨੇ ਕਿ ਚਲੋ ਇਸ ਬੱਚੀ ਦੀ ਜਾਨ ਬਚ ਗਈ, ਕਿਉਂਕਿ police ਵਾਲੇ ਸਮਝ ਤਾਂ ਚੁੱਕੇ ਸੀ ਕਿ ਹੁਣ ਇਹਨਾਂ ਨੇ ਕੁਝ ਅਣਹੋਣੀ ਕਰਨੀ ਹੈ ਉਸ ਦੇ ਨਾਲ। ਇੰਨੇ ਵਿੱਚ ਕੀ ਹੋਇਆ, ਰਾਜਵੀਰ ਕਹਿਣ ਲੱਗਿਆ ਕਿ ਅਸੀਂ ਤਾਂ ਮੇਲਾ ਦੇਖਣ ਆਏ ਸੀ, ਸਾਡੇ ਕੋਲ ਪੈਸੇ ਨਹੀਂ ਹੈ, ਅਸੀਂ ਬਾਹਰ ਆ ਕੇ ਕੋਈ ਪੈਸਿਆਂ ਦਾ ਇੰਤਜ਼ਾਮ ਕਰਦੇ ਹਾਂ, ਘਰੇ ਫੋਨ ਫਾਨ ਕਰਦੇ ਹਾਂ। ਅਤੇ ਬਾਹਰ ਆ ਕੇ ਥਾਰ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਹੁਣ police ਵਾਲੇ ਸਮਝ ਚੁੱਕੇ ਸੀ ਕਿ ਇਸ ਲੜਕੀ ਦੇ ਨਾਲ ਜ਼ਰੂਰ ਇੱਦਾਂ ਦਾ ਕੋਈ ਧੱਕਾ ਹੋਣਾ ਸੀ, ਪਰ ਉਹ ਧੱਕਾ ਹੁੰਦੇ ਹੁੰਦੇ ਬਚ ਗਿਆ। ਅਤੇ ਹੁਣ ਇੱਧਰ ਪ੍ਰੀਤੀ ਦਾ ਇਲਾਜ ਚੱਲ ਰਿਹਾ ਸੀ ਅਤੇ ਉੱਧਰ ਦੂਜੇ ਪਾਸੇ ਜੋ ਪ੍ਰੀਤੀ ਦੀਆਂ ਸਹੇਲੀਆਂ ਸੀ, ਉਹ ਪ੍ਰੀਤੀ ਨੂੰ ਮੇਲੇ ਦੇ ਵਿੱਚ ਲੱਭ ਰਹੀਆਂ ਸੀ। ਬਹੁਤ ਉਹਨਾਂ ਨੇ ਲੱਭਿਆ, ਕਿਤੇ ਨਹੀਂ ਮਿਲਿਆ, ਪਰ ਬਾਅਦ ਦੇ ਵਿੱਚ ਉਹਨਾਂ ਨੇ police ਦੇ ਨਾਲ ਗੱਲ ਕੀਤੀ ਅਤੇ ਉਹੀ ਮਹਿਲਾ ਕਾਂਸਟੇਬਲ ਸਰਬਜੀਤ ਕੌਰ, ਜਿਸ ਦੀ ਉੱਥੇ ਡਿਊਟੀ ਲੱਗੀ ਹੋਈ ਸੀ, ਹੈੱਡ ਕਾਂਸਟੇਬਲ ਸੀ ਉਸ ਮੇਲੇ ਦੇ ਵਿੱਚ ਰੱਖ ਰਖਾਵ ਦੇ ਲਈ, ਉਸ ਕਾਂਸਟੇਬਲ ਦੇ ਨਾਲ ਗੱਲ ਕੀਤੀ ਤਾਂ ਕਾਂਸਟੇਬਲ ਨੇ ਸਾਰੀ ਸੱਚਾਈ ਦੱਸ ਦਿੱਤੀ ਕਿ ਤੁਹਾਡੀ ਜੋ ਸਹੇਲੀ ਹੈ ਉਹ ਹੋਸਪਿਟਲ ਦੇ ਵਿੱਚ ਭਰਤੀ ਹੈ ਅਤੇ ਐਵੇਂ ਐਵੇਂ ਕਰਕੇ ਮੁੰਡੇ ਉਹਨਾਂ ਨੂੰ ਇੱਥੋਂ ਲੈ ਕੇ ਗਏ ਸੀ। ਉਹ ਸਹੇਲੀਆਂ ਵੀ ਹੋਸਪਿਟਲ ਪਹੁੰਚ ਜਾਂਦੀਆਂ ਨੇ ਅਤੇ ਬਾਅਦ ਦੇ ਵਿੱਚ ਪ੍ਰੀਤੀ ਦੇ ਮਾਤਾ ਪਿਤਾ ਵੀ ਉੱਥੇ ਪਹੁੰਚ ਜਾਂਦੇ ਨੇ। ਅਤੇ ਹੁਣ ਉਸਦੇ ਮਾਤਾ ਪਿਤਾ ਨੂੰ ਇਹ ਬਹੁਤ ਪਰੇਸ਼ਾਨੀ ਹੋਈ ਕਿ ਆਖਰਕਾਰ ਉਹ ਕੌਣ ਲੜਕਾ ਹੈ ਜਿਸ ਨੇ ਇਹ ਸਭ ਕੁਝ ਕੀਤਾ। ਹੌਲੀ ਹੌਲੀ ਪ੍ਰੀਤੀ ਨੂੰ ਹੋਸ਼ ਆ ਜਾਂਦਾ ਹੈ ਅਤੇ ਪ੍ਰੀਤੀ ਨੂੰ ਪੁੱਛਿਆ ਕਿ ਉਹ ਕੌਣ ਲੜਕੇ ਸੀ, ਅਤੇ ਉਸਨੇ ਦੱਸਿਆ ਕਿ ਰਾਜਵੀਰ ਅਤੇ ਉਸਦੇ ਦੋਸਤ ਜੋ ਸਕੂਲ ਦੇ ਵਿੱਚ ਪੜ੍ਹਦੇ ਸੀ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਵੀ ਕੀਤੀ ਸੀ ਅਤੇ ਹੁਣ ਉਹ ਮੈਨੂੰ ਗੱਡੀ ਦੇ ਵਿੱਚ ਹੋਸਪਿਟਲ ਲੈ ਕੇ ਆ ਰਹੇ ਸੀ। ਤਾਂ police ਨੇ ਕਿਹਾ ਕਿ ਪੁੱਤਰ, ਉਹ ਤੈਨੂੰ ਹੋਸਪਿਟਲ ਲੈ ਕੇ ਨਹੀਂ ਆ ਰਹੇ ਸੀ, ਉਹਨਾਂ ਨੇ ਪਤਾ ਨਹੀਂ ਤੇਰੇ ਨਾਲ ਕੀ ਕਰਨਾ ਸੀ, ਹੁਣ ਤੁਸੀਂ ਐਫ ਆਈ ਆਰ ਦਰਜ ਕਰਾਓ। ਤਾਂ ਉਸ ਤੋਂ ਬਾਅਦ ਉਸਦੇ ਜੋ ਮਾਤਾ ਪਿਤਾ ਹੈ ਪ੍ਰੀਤੀ ਦੇ, ਉਹਨਾਂ ਨੇ ਕਿਹਾ ਕਿ ਸਾਹਿਬ, ਅਸੀਂ ਐਫ ਆਈ ਆਰ ਦਰਜ ਨਹੀਂ ਕਰਾਵਾਂਗੇ, ਕਿਉਂਕਿ ਉਸਦੇ ਜੋ ਪਿਤਾ ਨੇ ਉਹ ਬਹੁਤ ਹੀ ਉੱਚੀ ਪਹੁੰਚ ਵਾਲੇ ਨੇ ਅਤੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਤਰੀਕੇ ਦਾ ਉਸ ਦੇ ਨਾਲ ਕੋਈ ਸਾਡਾ ਰੌਲਾ ਹੋਵੇ, ਕੋਈ ਵਿਵਾਦ ਹੋਵੇ। ਪਰ ਉਸ ਤੋਂ ਬਾਅਦ police ਵਾਲਿਆਂ ਨੇ ਕਿਹਾ ਕਿ ਵਿਵਾਦ ਕੋਈ ਵੀ ਹੋਵੇ, ਇਹ police ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹੈ ਕਿ ਅਸੀਂ ਤੁਹਾਡੇ ਨਾਲ ਖੜਾਂਗੇ, ਅਸੀਂ ਤੁਹਾਡੀ ਪਿੱਠ ਨਹੀਂ ਲੱਗਣ ਦੇਵਾਂਗੇ, ਅਸੀਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ, ਅਸੀਂ ਤੁਹਾਡੇ ਨਾਲ ਹਮੇਸ਼ਾ ਖੜਾਂਗੇ, ਪਰ ਤੁਸੀਂ ਐਫ ਆਈ ਆਰ ਦਰਜ ਕਰਾਓ। ਤਾਂ ਉਸ ਤੋਂ ਬਾਅਦ ਥਾਰ ਗੱਡੀ ਨੰਬਰ ਵੀ ਉਹਨਾਂ ਦੇ ਕੋਲ ਸੀ, ਐਫ ਆਈ ਆਰ ਦਰਜ ਹੋਈ। ਐਫ ਆਈ ਆਰ ਦਰਜ ਹੋਈ ਤਾਂ ਉਸ ਦੇ ਵਿੱਚ ਜਿਸ ਮੁੰਡੇ ਦੀ ਥਾਰ ਸੀ ਉਹ ਕਿਸੇ ਹੋਰ ਦੀ ਮੰਗ ਕੇ ਲੈ ਕੇ ਆਏ ਸੀ ਕਿ ਮੇਲਾ ਦੇਖਣ ਜਾਣਾ। ਤਾਂ ਉਸ ਥਾਰ ਦੇ ਮਾਲਕ ਨੂੰ ਬੁਲਾਇਆ ਗਿਆ। ਉਸਨੇ ਕਿਹਾ ਜੀ ਮੇਰੇ ਤਾਂ ਇਹਨਾਂ ਨਾਲ ਕੋਈ ਜ਼ਿਆਦਾ ਸੰਬੰਧ ਨਹੀਂ, ਬਸ ਮੂੰਹ ਲਿਹਾਜ਼ ਹੈ, ਦੋਸਤੀ ਹੈ, ਇਹ ਮੇਰੀ ਗੱਡੀ ਮੰਗ ਕੇ ਲੈ ਗਏ ਕਿ ਅਸੀਂ ਮੇਲਾ ਦੇਖਣ ਜਾਣਾ ਹੈ, ਮੈਂ ਇਹਨਾਂ ਨੂੰ ਗੱਡੀ ਦੇ ਦਿੱਤੀ, ਮੈਨੂੰ ਕੀ ਪਤਾ ਸੀ ਇਸ ਦੇ ਵਿੱਚ ਇਹੋ ਜਿਹਾ ਕੰਮ ਕਰਨਗੇ, ਹੁਣ ਜੋ ਵੀ ਬਣਦੀ ਸਜ਼ਾ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਅਤੇ ਰਾਜਵੀਰ ਉਹਨਾਂ ਦੀ ਥਾਰ ਗੱਡੀ ਵਾਪਸ ਦੇ ਕੇ ਆਪ ਖੁਦ ਜੋ ਕਿ ਫਰਾਰ ਹੋ ਗਿਆ ਸੀ ਰਾਜਸਥਾਨ ਨੂੰ।
ਕਿਉਂਕਿ ਉਹ ਬਹੁਤ ਵੱਡਾ ਕੰਮ ਕਰਨ ਵਾਲਾ ਸੀ। ਇਸ ਵਕਤ ਪਤਾ ਨਹੀਂ ਉਸ ਲੜਕੀ ਦੇ ਨਾਲ ਜਿਵੇਂ ਦਿੱਲੀ ਦੇ ਵਿੱਚ ਬਲਾਤਕਾਰ ਹੋਇਆ ਸੀ ਇੱਕ ਲੜਕੇ ਨਾਲ, ਸ਼ਾਇਦ ਉਹੋ ਜਿਹਾ ਕੁਝ ਹੋ ਜਾਂਦਾ। ਅਤੇ Punjab police ਵੀ ਸੁਚੇਤ ਹੋ ਗਈ। ਤੁਰੰਤ ਉਹਨਾਂ ਨੇ ਰਾਜਸਥਾਨ ਦੀ police ਨੂੰ ਤਸਵੀਰਾਂ ਭੇਜ ਦਿੱਤੀਆਂ ਅਤੇ ਕਹਿ ਦਿੱਤਾ ਕਿ ਇਹ ਕ੍ਰਿਮੀਨਲ ਹੈ, ਇਸ ਨੇ ਪਤਾ ਨਹੀਂ ਲੜਕੀ ਦੇ ਨਾਲ ਕੀ ਕੁਝ ਕਰਨਾ ਸੀ, ਅਸੀਂ ਅੱਖੀਂ ਦੇਖਿਆ। ਜੇ Punjab police ਨਾ ਹੁੰਦੀ ਤਾਂ ਸ਼ਾਇਦ ਇਹ ਬਹੁਤ ਵੱਡਾ ਕਾਂਡ Punjab ਦੇ ਵਿੱਚ ਹੋ ਜਾਣਾ ਸੀ। ਉਸ ਤੋਂ ਬਾਅਦ ਉਸ ਤਸਵੀਰਾਂ ਨੂੰ ਵੱਖੋ ਵੱਖਰੇ WhatsApp ਗਰੁੱਪਾਂ ਦੇ ਵਿੱਚ, police control room Rajasthan, Haryana border area ਦੇ ਵਿੱਚ, ਕਿਉਂਕਿ ਉਸ ਦੀ ਜੋ ਫੋਨ ਦੀ ਲੋਕੇਸ਼ਨ ਸੀ ਉਹ ਲਾਸਟ ਲੋਕੇਸ਼ਨ ਰਾਜਸਥਾਨ ਦੀ ਦਿਖਾਈ ਜਾ ਰਹੀ ਸੀ ਜਦੋਂ ਉਸਨੇ ਸੰਗਰੀਆ ਤੋਂ ਇੰਟਰ ਕੀਤਾ ਰਾਜਸਥਾਨ ਦੇ ਬਾਰਡਰ ਦੇ ਵਿੱਚ, ਅਤੇ ਉਸ ਤੋਂ ਬਾਅਦ ਉਸ ਦੀ ਜੋ ਲੋਕੇਸ਼ਨ ਹੈ ਆਫ ਹੋ ਗਈ ਸੀ। ਅਤੇ ਹੁਣ ਉਹਨਾਂ ਨੂੰ police ਵਾਲਿਆਂ ਨੂੰ ਸ਼ੱਕ ਇਹੀ ਸੀ ਕਿ ਉਹ ਰਾਜਸਥਾਨ ਦੇ ਵਿੱਚ ਕਿਤੇ ਹੈ। ਅਤੇ ਇੱਧਰ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਧਮਕੀਆਂ ਵੀ ਮਿਲ ਰਹੀਆਂ ਸੀ ਕਿ ਤੁਸੀਂ ਇਹ ਕੇਸ ਵਾਪਸ ਲੈ ਲਓ, ਪਰ ਹੁਣ ਪ੍ਰੀਤੀ ਦਾ ਪਿਤਾ ਕਹਿੰਦਾ ਮੈਂ ਵਾਪਸ ਨਹੀਂ ਮੁੜਾਂਗਾ, ਕਿਉਂਕਿ ਕਿੰਨੀ ਨੀਚ ਹਰਕਤ ਕੀਤੀ ਹੈ ਤੁਹਾਡੇ ਪੁੱਤਰ ਨੇ। ਅਤੇ ਪਿੰਡ ਦੇ ਲੋਕ ਵੀ ਉਸਦੇ ਰਾਜਵੀਰ ਦੇ ਪਿਤਾ ਨੂੰ ਥੂ ਥੂ ਕਰਨ ਲੱਗ ਗਏ ਸੀ ਕਿ ਤੇਰਾ ਪੁੱਤਰ ਇੰਨੀ ਗਿਰੀ ਹੋਈ ਹਰਕਤ ਕਰ ਸਕਦਾ ਹੈ ਕਿ ਕਿਸੇ ਲੜਕੀ ਨੂੰ ਨਸ਼ੀਲੀ ਦਵਾਈ ਪਾ ਕੇ ਉਸ ਦੇ ਨਾਲ ਕੁਛ ਗਲਤ ਕਰਨ ਜਾ ਰਿਹਾ ਹੋਵੇ। ਅਤੇ ਉਸ ਤੋਂ ਬਾਅਦ Punjab police ਅਤੇ ਰਾਜਸਥਾਨ ਦੀ police ਦੇ ਸਹਿਯੋਗ ਦੇ ਨਾਲ ਉਸ ਨੂੰ ਰਾਜਸਥਾਨ ਦੇ ਸਰਦਾਰ ਸ਼ਹਿਰ ਸ਼ਹਿਰ ਦੇ ਵਿੱਚੋਂ ਫੜਿਆ ਗਿਆ, ਜੋ ਕਿ ਚੂਰੂ ਜ਼ਿਲ੍ਹੇ ਦੇ ਵਿੱਚ ਹੈ। ਉੱਥੇ ਇੱਕ ਗੈਂਗ ਦੇ ਨਾਲ ਮਿਲਿਆ ਹੋਇਆ ਸੀ ਅਤੇ ਨਾਲ ਉਸ ਗੈਂਗ ਦੇ ਮੈਂਬਰ ਵੀ ਫੜੇ ਗਏ। ਉਹਨਾਂ ਦੇ ਕੋਲ ਹੋਰ ਵੀ ਨਸ਼ੀਲੇ ਪਦਾਰਥ ਫੜੇ ਗਏ। ਉਹਨਾਂ ਦੇ ਵਿੱਚੋਂ ਇੱਕ ਰਾਜਵੀਰ ਸੀ ਅਤੇ ਰਾਜਵੀਰ ਨੂੰ ਉੱਥੋਂ ਫਿਰ Punjab ਦੇ ਵਿੱਚ ਲਿਆਂਦਾ ਗਿਆ ਅਤੇ ਉਸ ਦੇ ਉੱਪਰ ਵੱਖੋ ਵੱਖਰੀਆਂ ਧਾਰਾਂ ਲਗਾਈਆਂ ਗਈਆਂ ਅਤੇ ਉਸ ਤੋਂ ਬਾਅਦ ਰਾਜਵੀਰ ਦਾ ਰਿਮਾਂਡ ਲਿਆ ਗਿਆ ਅਤੇ ਰਿਮਾਂਡ ਦੇ ਵਿੱਚ ਉਸਨੇ ਸਭ ਕੁਝ ਕਬੂਲਿਆ ਕਿ ਮੈਂ ਪ੍ਰੀਤੀ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਸੀ ਅਤੇ ਇਸ ਕਰਕੇ ਮੈਂ ਨਸ਼ੀਲੀ ਦਵਾਈ ਜੋ ਹੈ ਉਸ ਦੇ ਜੂਸ ਦੇ ਵਿੱਚ ਪਾ ਦਿੱਤੀ ਸੀ ਅਤੇ ਮੈਂ ਉਸ ਦੇ ਨਾਲ ਜ਼ਬਰਦਸਤੀ ਉਹ ਸਭ ਕੁਝ ਕਰਨਾ ਚਾਹੁੰਦਾ ਸੀ ਜੋ ਸਹਿਮਤੀ ਨਾਲ ਮੇਰੇ ਨਾਲ ਨਹੀਂ ਕਰ ਰਹੀ ਸੀ। ਤਾਂ ਉਸ ਤੋਂ ਬਾਅਦ ਉਸਨੇ ਆਪਣੇ ਬਾਕੀ ਚਾਰਾਂ ਦੋਸਤਾਂ ਦਾ ਨਾਮ ਵੀ ਲੈ ਦਿੱਤਾ। ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ police ਨੇ ਰਿਮਾਂਡ ਲਿਆ ਅਤੇ ਰਿਮਾਂਡ ਦੇ ਵਿੱਚ ਉਹਨਾਂ ਨੇ ਹੋਰ ਵੀ ਬਹੁਤ ਕੁਝ ਕਬੂਲਿਆ ਕਿ ਅਸੀਂ ਹੋਰ ਵੀ ਇੱਦਾਂ ਦੀਆਂ ਕਈ ਲੜਕੀਆਂ ਦੇ ਨਾਲ ਕੀਤਾ, ਪਰ ਉਹ ਵਿਚਾਰੀਆਂ ਆਪਣੀ ਆਵਾਜ਼ ਖੋਲ੍ਹ ਨਹੀਂ ਸਕੀਆਂ, ਆਵਾਜ਼ ਨੂੰ ਦਬਾ ਦਿੱਤਾ ਗਿਆ। ਉਸ ਤੋਂ ਬਾਅਦ Punjab police ਨੇ ਕਾਰਵਾਈ ਕੀਤੀ ਅਤੇ ਉਸ ਪਰਿਵਾਰ ਨੂੰ ਇਨਸਾਫ ਮਿਲਿਆ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਅਕਸਰ ਆਪਾਂ ਕਿਸੇ ਮੇਲੇ 'ਤੇ ਜਾਂ ਭੀੜ ਭਾੜ ਵਾਲੀ ਜਗ੍ਹਾ 'ਤੇ ਜਾਈਏ ਤਾਂ ਆਪਾਂ ਇਹਨਾਂ ਗੱਲਾਂ ਜ਼ਰੂਰ ਧਿਆਨ ਦੇਈਏ ਕਿ ਸਾਡੇ ਆਲੇ ਦੁਆਲੇ ਵੀ ਸ਼ੈਤਾਨ ਘੁੰਮਦੇ ਨੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।